ਸਵਾਗਤ ਹੈ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਤੇ ਸ਼ਰਮਾ ਜੀ, ਗਰਮੀ ਤੁਹਾਡੇ ਉੱਥੇ ਕਿਵੇਂ? ਪਹਿਲਾਂ ਇਹ ਵੀ ਦਰਸ਼ਕਾਂ ਨੂੰ ਦੱਸ ਦਿਓ।
ਬਿਲਕੁਲ ਬਿਲਕੁਲ, ਦੇਖੋ ਜੋ ਮਹੀਨਾ ਚੱਲ ਰਿਹਾ ਉਹ ਗਰਮੀ ਦਾ ਹੀ ਮਹੀਨਾ ਚੱਲ ਰਿਹਾ। ਆਉਣੇ ਵਾਲਾ ਵੀ ਜਿਹੜਾ ਮਹੀਨਾ ਡੇਢ ਦੋ ਮਹੀਨੇ ਆ, ਉਹ ਪੂਰੇ ਗਰਮੀ ਦੇ ਆ ਸੋਢੀ ਸਾਹਿਬ।
ਜੀ ਜੀ
ਦੇਖੋ ਪੂਰੀ ਜਿਹੜਾ ਗਰਮੀ ਆ ਹੁਣ ਫਿਲਹਾਲ ਜਿਹੜੀ ਜ਼ੋਰਾਂ ਤੇ ਆ, ਵਿਭਾਗ ਨੇ ਵੀ ਜਿਹੜਾ ਆਪਣਾ ਹਾਈ ਅਲਰਟ ਆ ਉਹ ਜਾਰੀ ਕਰ ਦਿੱਤਾ ਜ਼ਿਆਦਾ ਗਰਮੀ ਨੂੰ ਦੇਖ ਕੇ, ਵੱਧਦੀ ਗਰਮੀ ਨੂੰ ਦੇਖ ਕੇ ਜੀ।
ਜੀ। ਮੈਂ ਤਾਂ ਤੁਹਾਨੂੰ ਤੁਹਾਡੇ ਸ਼ਹਿਰ ਬਾਰੇ ਪੁੱਛ ਰਿਹਾ ਕਿਉਂਕਿ ਚੰਡੀਗੜ੍ਹ ਤੁਹਾਡੇ ਨੇੜੇ ਪੈਂਦਾ, ਚੰਡੀਗੜ੍ਹ ਵੀ ਕੀਤਾ ਗਿਆ ਹੈ ਤੇ ਪਟਿਆਲਾ, ਸੰਗਰੂਰ, ਬਠਿੰਡੇ ਤੱਕ, ਇਹ ਚਾਰ ਪੰਜ ਸ਼ਹਿਰਾਂ, ਅੰਮ੍ਰਿਤਸਰ, ਕਾਫੀ ਯਾਨੀ ਇੱਥੇ ਗਰਮੀ ਦਾ ਪ੍ਰਭਾਵ ਦਿਖਣ ਨੂੰ ਮਿਲਿਆ ਹਲੇ 3 ਦਿਨ।
ਬਿਲਕੁਲ ਸੋਢੀ ਸਾਹਿਬ, ਦੇਖੋ ਜੋ ਨੇੜੇ ਜੋ ਸੌਰੀ ਜੋ ਸ਼ਹਿਰ ਨਹਿਰਾਂ ਤੋਂ ਦੂਰ ਹੈ ਜਾਂ ਪਾਣੀ ਤੋਂ ਦੂਰ ਹੈ, ਉਹਨਾਂ 'ਚ ਗਰਮੀ ਜ਼ਿਆਦਾ।
ਜੀ,
ਜਿਹੜੇ ਸ਼ਹਿਰ, ਪਿੰਡ, ਇਲਾਕੇ ਨਹਿਰਾਂ ਦੇ ਨੇੜੇ ਆ, ਪਾਣੀਆਂ ਦੇ ਨੇੜੇ, ਉਹ 'ਚ ਥੋੜ੍ਹੀ ਜਿਹੀ ਗਰਮੀ ਘੱਟ ਹੁੰਦੀ ਹੈ।
ਜੀ ਜੀ।
ਹਾਲਾਂਕਿ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਕਿਸੇ ਵੀ ਕੋਨੇ 'ਚ ਚਲੇ ਜਾਓ, ਤੁਹਾਨੂੰ ਗਰਮੀ ਮਿਲਣੀ ਓ ਮਿਲਣੀ ਹੈ ਜੀ।
ਸ਼ਰਮਾ ਜੀ, ਤੁਹਾਨੂੰ ਕੀ ਲੱਗਦਾ ਹੈ, ਆਪਣੇ ਤੁਸੀਂ ਦਰਸ਼ਕਾਂ ਨੂੰ ਕੀ ਸੁਨੇਹਾ ਦਿਓਗੇ ਵੀ ਉਹ ਗਰਮੀ ਤੋਂ ਬਚ ਸਕਣ?
ਦੇਖੋ ਸੋਢੀ ਸਾਹਿਬ, ਮੌਸਮ ਨੇ ਆਪਣੇ ਹਿਸਾਬ ਨਾਲ ਚੱਲਣਾ ਹੁੰਦਾ ਜੀ, ਲੇਕਿਨ ਸਾਡੀ ਸੇਫਟੀ ਜਿਹੜੀ ਸਾਡੇ ਹੱਥ ਹੈ। ਇਸ ਤਾਂ ਬਹੁਤ ਵਾਰ ਜਿਹੜਾ ਚੈਨਲ ਤੇ ਆਪਣੇ ਰੱਬ ਵਰਗੇ ਸਰੋਤਿਆਂ ਨੂੰ ਕਹਿੰਦੇ ਹੁੰਦੇ ਹਾਂ, ਦਰਸ਼ਕਾਂ ਨੂੰ ਕਹਿੰਦੇ ਹੁੰਦੇ ਆ ਵੀ ਜਿਨ੍ਹਾਂ ਨੂੰ ਬਾਹਰ ਕੰਮ ਨਹੀਂ, ਜਿਨ੍ਹਾਂ ਦਾ ਸਰਦਾ, ਜਿਨ੍ਹਾਂ ਦਾ ਵਿਆਹ ਬਿਨਾਂ ਸਰਦਾ, ਉਹ ਬਾਹਰ ਉਹ ਸਵੇਰ ਜਾਂ ਸ਼ਾਮ ਨਿਕਲਣ, ਖਾਸ ਕਰਕੇ ਬਜ਼ੁਰਗ ਜਾਂ ਬੱਚੇ।
ਜੀ ਜੀ।
ਬੱਚਿਆਂ ਨੂੰ ਜਿਵੇਂ ਛੁੱਟੀਆਂ ਹੋਈਆਂ ਵੀ ਆ, ਹੁਣ ਬੱਚਿਆਂ ਨੂੰ ਸਕੂਲਾਂ ਤੋਂ ਛੁੱਟੀਆਂ, ਬੱਚੇ ਕੀ ਕਰਦੇ ਆ, ਸਵੇਰੇ ਤਾਂ ਉੱਠਦੇ ਨਹੀਂ, ਰਾਤ ਨੂੰ ਸੌਂਦੇ ਨਹੀਂ, ਦਿਨ 'ਚ ਦੁਪਹਿਰ ਨੂੰ ਕਿਤੇ ਨਾ ਕਿਤੇ ਖੇਡਦੇ ਫਿਰੀ ਜਾਂਦੇ ਕਦੇ ਇੱਧਰ ਗਏ।
ਜੀ। ਸ਼ਰਮਾ ਜੀ, ਤੁਹਾਨੂੰ ਲੱਗਦਾ ਨਹੀਂ ਕਿ ਜਿਹੜੇ ਸਾਡੇ ਘਰਾਂ ਦੇ ਵਿੱਚ ਹੈ ਨਿੰਬੂ ਪਾਣੀ ਜਾਂ ਨਾਰੀਅਲ ਪਾਣੀ ਜਾਂ ਕਹਿ ਲਓ ਠੰਡਾ ਪਾਣੀ, ਇਹ ਜ਼ਿਆਦਾ ਪੀਣ ਦੀ ਲੋੜ ਹੈ ਤਾਂ ਕਿ ਬੱਚਿਆਂ ਨੂੰ ਪਿਲਾਓ, ਆਪ ਵੀ ਪੀਓ, ਤਾਂ ਕਿ ਜਿਹੜੀਆਂ ਇਹ ਗੰਦੀਆਂ ਬਿਮਾਰੀਆਂ ਉਹਨਾਂ ਤੋਂ ਬਚਿਆ ਜਾ ਸਕੇ, ਕਿਉਂਕਿ ਗਰਮੀ ਦੇਖੋ ਹੁਣ ਲੂ ਵੀ ਚੱਲੇਗੀ।
ਹਾਂ ਬਿਲਕੁਲ ਸੋਢੀ ਸਾਹਿਬ, ਦੇਖੋ ਇਹ ਤਾਂ ਜਿਹਨੂੰ ਕਹਿੰਦੇ ਨੇ ਕਿ ਜਨਰਲ ਨੌਲੇਜ ਵਾਲੇ ਤਾਂ ਜਾਂ ਆਮ ਜਿਹੜੇ ਨੁਸਖੇ ਆ ਜਿਹੜੇ ਆਪਾਂ ਵਰਤਦੇ ਆ ਘਰਾਂ ਦੇ ਵਿੱਚ, ਨਿੰਬੂ ਪਾਣੀ ਪੀ ਲਿਆ ਜਾਂ ਲੱਸੀ ਬਣਾ ਕੇ ਪੀ ਲਈ ਜਾਂ ਕੋਈ ਹੋਰ ਠੰਡਕ ਵਾਲੀ ਚੀਜ਼ ਪੀ ਲਈ, ਦੇਖੋ ਇਹ ਤਾਂ ਪੀਣਾ ਹੀ ਪੀਣਾ।
ਜੀ।
ਬਾਕੀ ਜਿਹੜੀ ਮੈਂ ਗੱਲ ਕਰਦਾ, ਜਿਵੇਂ ਹੁਣ ਆਪਾਂ ਬਾਹਰ ਜਾਂਦੇ ਆ, ਬੱਚੇ ਬਿਨਾਂ ਕੰਮ ਤੋਂ ਬਾਹਰ ਘੁੰਮਦੇ ਆ ਜਾਂ ਬਜ਼ੁਰਗ ਨੂੰ ਕੰਮ ਨਹੀਂ ਹੁੰਦਾ ਉਹ ਬਾਹਰ ਜਾਂਦੇ ਆ।
ਹਾਂਜੀ ਹਾਂਜੀ
ਦੇਖੋ ਜਿਨ੍ਹਾਂ ਦਾ ਸਰਦਾ, ਜਿਨ੍ਹਾਂ ਦਾ ਨਹੀਂ ਸਰਦਾ, ਦੇਖੋ ਜਿਨ੍ਹਾਂ ਨੇ ਹੁਣ ਬਾਹਰ ਕੰਮ ਕਰਨਾ, ਆਊਟਡੋਰ ਕੰਮ ਕਰਨਾ, ਉਹਨਾਂ ਨੂੰ ਪੁੱਛ ਕੇ ਦੇਖੋ ਵੀ ਗਰਮੀ ਕੀ ਕਹਿੰਦੀ। ਹੁਣ ਜਿੱਥੇ ਮੈਂ ਬੈਠਾ ਮੇਰੇ ਸਾਹਮਣੇ, ਮੈਂ ਘੱਟੋ ਘੱਟ ਵੀ 2 ਘੰਟੇ ਹੋ ਗਿਆ ਦੇਖਦੇ, ਲੈਂਟਰ ਦਾ ਸਰੀਆ ਬੰਨ ਰਹੇ ਆ ਥਰਡ ਫਲੋਰ ਤੇ ਜੀ, ਤੀਜੀ ਮੰਜ਼ਿਲ ਤੇ ਉਹ ਬੰਨ ਰਹੇ ਆ।
ਜੀ।
ਮੈਂ ਦੇਖ ਰਿਹਾ ਵੀ ਧੰਨ ਜਿਗਰਾ ਉਹਨਾਂ ਦਾ ਜਿਹੜੇ ਗਰਮ ਲੋਹੇ ਨੂੰ, ਸਰੀਏ ਨੂੰ ਚੱਕਦੇ ਵੀ ਆ, ਮਰੋੜਦੇ ਵੀ ਆ, ਕੁੱਟਦੇ ਵੀ ਆ, ਤੋੜਦੇ ਵੀ ਆ, ਧੁੱਪ ਦੇ ਵਿੱਚ ਕੰਮ ਵੀ ਕਰਦੇ ਆ। ਫਿਰ ਧੰਨ ਉਹ ਮਿਸਤਰੀ, ਧੰਨ ਉਹ ਲੇਬਰ ਵਾਲੇ। ਫਿਰ ਅਸੀਂ ਕਹਿ ਦਿੰਦੇ ਲੇਬਰ ਵਾਲਾ 500 ਲੈਂਦਾ, 600 ਲੈਂਦਾ, 700 ਲੈਂਦਾ, ਲੇਕਿਨ ਜਿਹੜੇ ਆਊਟਡੋਰ ਦੇ ਵਿੱਚ ਏਦਾਂ ਮਿਹਨਤੀ ਲੋਕ ਕੰਮ ਕਰਦੇ, ਜਿਵੇਂ ਸਰੀ ਵਾਲਾ, ਹੋਰ ਪਤਾ ਨਹੀਂ ਕਿੰਨੇ ਲੋਕ ਆ ਜਿਹੜੇ ਬਾਹਰ ਆਊਟਡੋਰ ਦੇ ਵਿੱਚ ਮਿਹਨਤ ਦਾ ਕੰਮ ਕਰਦੇ ਆ, ਉਹਨਾਂ ਨੇ ਤਾਂ ਕਰਨਾ ਹੀ ਕਰਨਾ, ਕਿਉਂਕਿ ਪੇਟ ਆ ਜਿਹੜਾ ਕਿਤੇ ਨਾ ਕਿਤੇ ਮਿਹਨਤ ਤੋਂ ਬਿਨਾਂ ਨਹੀਂ ਚੱਲਦਾ। ਲੇਕਿਨ ਜਿਹਦਾ ਸਰਦਾ ਉਹਨੂੰ ਕਿਤੇ ਨਾ ਕਿਤੇ ਪਰਹੇਜ਼ ਰੱਖਣ ਦੀ ਜ਼ਰੂਰਤ ਆ ਬਾਹਰ ਆਉਣ ਜਾਣ।
ਸ਼ਰਮਾ ਜੀ, ਤੁਸੀਂ ਵਧੀਆ ਉਦਾਹਰਨ ਦਿੱਤੀ ਹੈ ਕਿ ਉਹ ਮਜ਼ਦੂਰ ਗਰੀਬ ਕੰਮ ਕਰ ਰਹੇ ਨੇ। ਮੈਂ ਇੱਥੇ ਆਪਣੇ ਲੈ ਲੈਣਾ, ਅਸੀਂ ਸਵੇਰ ਦੇ ਏਸੀ ਬੈਠੇ ਹਾਂ, ਪਰ ਅੱਜ ਪਾਰਾ ਇੰਨਾ ਹੈ ਕਿ ਅੱਜ ਨਹੀਂ ਕੱਲ੍ਹ ਤੋਂ ਹੀ ਸਾਡੇ ਤੋਂ ਬੈਠੇ ਜਾਂ ਸਾਡੇ ਤੋਂ ਏਸੀ ਸਾਹਮਣੇ ਵੀ ਸਾਨੂੰ ਗਰਮੀ ਲੱਗ ਰਹੀ ਹੈ। ਤੁਹਾਨੂੰ ਲੱਗਦਾ ਨਹੀਂ ਕਿ ਸਰਕਾਰਾਂ ਨੂੰ ਵੀ ਪਹਿਲ ਕਦਮੀ ਕਰਨੀ ਚਾਹੀਦੀ ਹੈ, ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ ਇਹਦੇ ਬਾਰੇ 'ਚ?
ਜਾਗਰੂਕ ਤਾਂ ਲੋਕ ਹੈਗੇ ਆ ਸੋਢੀ ਸਾਹਿਬ।
ਨਹੀਂ, ਮੈਂ ਤਾਂ ਕਹਿ ਰਿਹਾ ਸ਼ਰਮਾ ਜੀ, ਜਿਵੇਂ ਤੁਸੀਂ ਗੱਲ ਕੀਤੀ ਲੱਸੀ ਦੀ, ਹੁਣ ਅੱਜ ਕੱਲ੍ਹ ਤਾਂ ਲੋਕਾਂ ਨੂੰ ਸ਼ਹਿਰਾਂ 'ਚ ਪਤਾ ਹੀ ਨਹੀਂ ਕੱਚੀ ਲੱਸੀ ਕੀ ਹੁੰਦੀ ਹੈ।
ਹਾਂ ਬਿਲਕੁਲ, ਦੇਖੋ ਸਰਕਾਰਾਂ ਦਾ ਫਰਜ਼ ਕਿਆ ਬਣਦਾ ਸੋਢੀ ਸਾਹਿਬ, ਸਰਕਾਰਾਂ ਦਾ ਫਰਜ਼ ਬਣਦਾ ਹੈ ਜਿਵੇਂ ਲੋਕਾਂ ਨੂੰ ਮੁਆਵਜ਼ੇ ਮਿਲਦੇ ਆ ਨੁਕਸਾਨ ਹੋਣ ਤੋਂ, ਮੈਂ ਕਿਸੇ ਇੱਕ ਵਰਗ ਦੀ ਗੱਲ ਨਹੀਂ ਕਰਦਾ, ਮੈਂ ਕਿਸੇ ਇੱਕ ਸਿਸਟਮ ਦੀ ਗੱਲ ਨਹੀਂ ਕਰਦਾ, ਉਵੇਂ ਵੀ ਕਿਤੇ ਨਾ ਕਿਤੇ ਜਿਹੜੇ ਸਾਡੇ ਲੇਬਰ ਵਾਲੇ ਆ ਜਾਂ ਲੇਬਰ ਵਾਲਿਆਂ ਤੋਂ ਲੋਕ ਕੰਮ ਕਰਾਉਂਦੇ ਆ ਜਾਂ ਕਿਸੇ ਦੇ ਅਧੀਨ ਲੋਕ ਕੰਮ ਕਰਦੇ ਆ ਜਾਂ ਗਰਮੀ ਨੂੰ ਦੇਖ ਕੇ ਉਹ ਟਾਈਮ ਦਾ ਸਿਸਟਮ ਚੇਂਜ ਨਹੀਂ ਕਰਦੇ, ਉਹਨਾਂ ਵਾਸਤੇ ਖਾਸ ਹਦਾਇਤਾਂ ਹੋਣੀਆਂ ਚਾਹੀਦੀਆਂ ਵੀ ਦਿਨ ਦੇ ਵਿੱਚ ਇੰਨੇ ਤੋਂ ਘੰਟੇ ਲੈ ਕੇ ਇੰਨੇ ਘੰਟੇ ਤੁਸੀਂ ਕੰਮ ਨਹੀਂ ਕਰਨਾ, ਰੈਸਟ ਕਰਨੀ, ਕਿਉਂਕਿ ਸਿਹਤ ਦੇ ਉੱਪਰ ਕੁਝ ਨਹੀਂ ਹੁੰਦਾ।
ਜੀ।
ਮਿਹਨਤ ਕਰਕੇ ਆਪਾਂ 2-3 ਘੰਟੇ 'ਚ ਕਰਕੇ ਆਪਣੇ ਆਪ ਨੂੰ ਰੋਗੀ ਬਣਾ ਲੂਗੇ, ਉਹਦਾ ਵੀ ਕੋਈ ਫਾਇਦਾ ਨਹੀਂ। ਜਿਵੇਂ ਬਾਹਰ ਖੁਦ ਖੱਚਰ ਰੇਹੜੇ ਵਾਲੇ ਆ ਜਾਂ ਏਦਾਂ ਲੋਕ ਜਿਹੜੇ ਜਾਨਵਰਾਂ ਤੋਂ ਕੰਮ ਲੈਂਦੇ ਆ, ਉਹਨਾਂ ਨੂੰ ਕਿਤੇ ਨਾ ਕਿਤੇ ਟਾਈਮਿੰਗ, ਉਹਨਾਂ ਦੇ ਲੋਡਿੰਗ ਦਾ ਟਾਈਮਿੰਗ ਵੀ, ਲੋਡਿੰਗ ਦਾ ਜਿਹੜਾ ਸਿਸਟਮ ਹੁੰਦਾ ਵੀ ਕਿੰਨਾ ਲੋਡ ਪਾਉਣਾ ਕਿੰਨਾ ਨਹੀਂ ਪਾਉਣਾ। ਅਸੀਂ ਕਈ ਵਾਰ ਦੇਖਿਆ ਖੱਚਰ ਰੇਹੜੇ ਦੇ ਉੱਤੇ ਸਿਖਰ ਦੁਪਹਿਰ ਦੇ ਉੱਤੇ ਛੈਂਟੇ ਮਾਰ ਮਾਰ ਕੇ ਖੱਚਰਾਂ ਨੂੰ, ਰੇਹੜਿਆਂ ਨੂੰ ਖਿੱਚਿਆ ਜਾਂਦਾ ਹੈ, ਘੋੜਿਆਂ ਨੂੰ ਖਿੱਚਿਆ ਜਾਂਦਾ, ਭਜਾਇਆ ਜਾਂਦਾ, ਲੇਕਿਨ ਉਹਨਾਂ ਦਾ ਖਾਣਾ ਪਾਣੀ, ਉਹਨਾਂ ਦੇ ਉੱਤੇ ਲੋਡ ਕਿੰਨਾ ਪਾਇਆ ਵਾ ਇਹ ਨਹੀਂ ਦੇਖਿਆ ਜਾਂਦਾ। ਇਹਨਾਂ ਚੀਜ਼ਾਂ ਦਾ ਸਰਕਾਰਾਂ ਦਾ ਕਿਤੇ ਨਾ ਕਿਤੇ ਧਿਆਨ ਹੋਣਾ ਚਾਹੀਦਾ ਜੀ।
ਯਾਨੀ ਕਿ ਤੁਹਾਡੇ ਸਾਡੇ ਦਰਸ਼ਕਾਂ ਨੂੰ ਇਹ ਬੇਨਤੀ ਕਹਿ ਲਓ, ਅਪੀਲ ਹੈ ਵੀ ਅਗਲੇ 2-3 ਗਰਮੀ ਜ਼ਿਆਦਾ ਹੈ, ਜਿਨ੍ਹਾਂ ਨੂੰ ਕੰਮ ਨਹੀਂ ਹੈ ਕੋਈ, ਉਹ ਆਪਣੇ ਘਰਾਂ 'ਚ ਹੀ ਰਹਿਣ, ਸੁਰੱਖਿਅਤ ਰਹਿਣ, ਇਹੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂ ਬਿਲਕੁਲ, ਜਿਹਦਾ ਸਰਦਾ ਜੀ, ਦੇਖੋ ਹੁਣ ਜਿਹਦਾ ਨਹੀਂ ਸਰਦਾ ਉਹਨੂੰ ਤਾਂ ਹੁਣ ਜਾਣਾ ਹੀ ਜਾਣਾ ਹੈ, ਕਿਤੇ ਨਾ ਕਿਤੇ ਜਿਹਦਾ ਨਹੀਂ ਵੀ ਸਰਦਾ ਉਹਨੂੰ ਵੀ ਧਿਆਨ ਨਾਲ ਕੰਮ ਕਰਨ ਦੀ ਜ਼ਰੂਰਤ ਹੈ, ਕਿਉਂਕਿ ਸਿਹਤ ਦੇ ਉੱਪਰ ਕੁਝ ਨਹੀਂ ਹੁੰਦਾ।
ਜੀ।
ਅੱਜ ਅਸੀਂ 200, 400, 500, 1000 ਦੇ ਪਿੱਛੇ ਆਪਣੇ ਆਪ ਨੂੰ ਸਰੀਰ ਨੂੰ ਰੋਗੀ ਕਰ ਲੂੰਗੇ, 5 ਦਿਨ 10 ਦਿਨ ਬੈੱਡ ਤੇ ਪਏ ਰਹੋਗੇ, ਓਨੇ ਵੱਧ ਪੈਸੇ ਦਵਾਈਆਂ ਤੇ ਲਾ ਦੂੰਗੇ। ਕਿਤੇ ਨਾ ਕਿਤੇ ਸਾਨੂੰ ਆਪਣੇ ਆਪ ਨੂੰ ਬਚਾਉਣ ਦੀ ਜਿਹੜੀ ਆਪ ਜ਼ਰੂਰਤ ਹੈ।
ਚਲੋ ਸ਼ਰਮਾ ਜੀ, ਤੁਸੀਂ ਸਾਡੇ ਨਾਲ ਲਾਈਵ ਪ੍ਰੋਗਰਾਮ ਜੁੜੇ ਤੇ ਆਪਣੇ ਵਧੀਆ ਵਿਚਾਰ ਤੇ ਮੈਂ ਇਹੀ ਆਸ ਕਰਦਾ ਕਿ ਜਿਹੜੇ ਦਰਸ਼ਕਾਂ ਸੁਣਿਆ ਉਹ ਤੁਹਾਡੀ ਗੱਲ ਨੂੰ ਫੋਲੋ ਕਰਨ ਤੇ ਯਾਨੀ ਗਰਮੀ ਤੋਂ ਨਹੀਂ, ਜਿਹੜੀਆਂ ਭਿਆਨਕ ਬਿਮਾਰੀਆਂ ਉਹਨਾਂ ਤੋਂ ਬਚਾਓ ਕਰ ਸਕਣ, ਖਾਸ ਕਰ ਗਰਮੀ ਤੋਂ। ਸ਼ਰਮਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਸਾਡੇ ਸੀਨੀਅਰ ਪੱਤਰਕਾਰ ਸਾਡੇ ਨਾਲ ਜੁੜੇ ਸੰਜੀਵ ਸ਼ਰਮਾ ਜੀ। ਜਿਵੇਂ ਕਿ ਅੱਜ ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕਰਤਾ ਹੈ ਪੰਜਾਬ ਦੇ, ਖਾਸ ਕਰ ਚੰਡੀਗੜ੍ਹ, ਮੋਹਾਲੀ, ਪਟਿਆਲਾ, ਬਠਿੰਡੇ ਤੱਕ ਇਹਦੀ ਮਾਰ ਪਈ, ਉਹ ਲੂ ਦੇ ਅਸਰ ਦੱਸੇ ਜਾ ਰਹੇ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਦੋ ਪਿਛਲੇ ਦਿਨਾਂ ਤੋਂ ਗਰਮੀ ਬਹੁਤ ਜ਼ਿਆਦਾ, ਅੱਜ ਵੀ 34 ਡਿਗਰੀ ਸੈਲਸੀਅਸ ਹੈ ਪਟਿਆਲੇ ਵਿੱਚ। ਤੇ ਇਹ ਦੱਸਿਆ ਗਿਆ ਯੈਲੋ ਅਲਰਟ ਦੇ ਵਿੱਚ ਕਿ ਅਗਲੇ 3 ਦਿਨ ਗਰਮੀ ਹੋਰ ਵਧੇਗੀ। ਜਿਵੇਂ ਸਾਡੇ ਪੱਤਰਕਾਰ ਭਾਈ ਸਾਹਿਬ ਨੇ ਕਿਹਾ ਕਿ ਜਿਹੜੇ ਲੋਕਾਂ ਸਰਦਾ ਕੰਮ ਤੋਂ ਬਿਨਾਂ ਉਹ ਆਪਣੇ ਘਰਾਂ ਦੇ ਵਿੱਚ ਰਹਿਣ, ਕਿਉਂਕਿ ਗਰਮੀ ਬਹੁਤ ਖਤਰਨਾਕ ਹੈ 2-3 ਦਿਨ ਦੀ। ਤਾਂ ਜਿਨ੍ਹਾਂ ਦਾ ਕੰਮ ਤੇ ਜ਼ਰੂਰੀ ਹੈ ਉਹ ਵੀ ਜਾਣ ਤੇ ਲੋਕ ਆਪਣੇ ਆਪਣੇ ਸੇਫਟੀ ਜਿਹੜੇ ਹੁੰਦੇ ਨੇ, ਜਿਵੇਂ ਕਿ ਨਿੰਬੂ ਪਾਣੀ ਜ਼ਿਆਦਾ ਪੀਣ, ਕੱਚੀ ਲੱਸੀ ਪੀਣ, ਅਜਿਹੀਆਂ ਚੀਜ਼ਾਂ ਦਾ ਸੇਵਨ ਜ਼ਿਆਦਾ ਕਰਨ। ਸੋ ਦੋਸਤੋ, ਹੁਣ ਬਚਾਓ ਤੁਸੀਂ ਕਰਨਾ ਹੈ, ਸਾਡਾ ਫਰਜ਼ ਸੀ ਤੁਹਾਨੂੰ ਸੁਚੇਤ ਕਰਨਾ ਆਉਣ ਵਾਲੇ ਦਿਨਾਂ ਬਾਰੇ। ਹੁਣ ਇਹ ਤੁਸੀਂ ਦੇਖਣਾ ਹੈ ਤੁਸੀਂ ਕਿਵੇਂ ਬਚਣਾ, ਵੱਧ ਤੋਂ ਵੱਧ ਬਚਾਓ ਕਰੋ। ਸੋ ਦੋਸਤੋ, ਇਹ ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ। ਉਦ ਤੱਕ ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖ ਰਹੇ ਹੋ Aone Punjabi TV ਤੇ ਧੰਨਵਾਦ ਤੁਹਾਡਾ।